ਹਾਂਜੀ, ਅੱਜ ਆਪਾਂ ਲੱਗੇ ਆ ਜੀ ਆਮਲੇ ਦਾ ਅਚਾਰ ਬਣਾਉਣ। ਇਹ ਅਚਾਰ ਲੈ ਲਿਆ ਜੀ, ਆਮਲਾ ਲੈ ਲਿਆ ਆਪਾਂ ਨੇ ਉਬਾਲ ਕੇ, ਇਹਨੂੰ ਮੈਂ ਉਬਾਲ ਕੇ ਸੁਕਾ ਲਿਆ ਜੀ। ਤੇ ਇੱਧਰ ਲੈ ਲਈਆਂ ਆਪਾਂ ਨੇ ਥੋੜ੍ਹੀਆਂ ਜਿਹੀ ਕਲੀਆਂ ਲਸਣ ਦੀਆਂ ਤੇ ਲੈ ਲਿਆ ਅਦਰਕ ਤੇ ਮਿਰਚਾਂ ਆਪਾਂ ਸੁੱਕੀਆਂ ਪਾਵਾਂਗੇ ਜੀ, ਸੁੱਕਾ ਮਸਾਲਾ ਪਾਵਾਂਗੇ। ਤੇ ਇਹ ਵਾਲਾ ਅਚਾਰ ਬਣਾਉਣ ਲੱਗੇ ਇਹਦੇ ਲਈ ਇੰਗਰੀਡੀਅੰਟਸ ਲਏ ਨੇ ਜੀ। ਉਹ ਆਪਾਂ ਨੇ ਜੀਰਾ ਲੈ ਲਿਆ ਦੋ ਚਮਚ, ਦੋ ਚਮਚ ਸੌਂਫ ਦੇ ਤੇ ਦੋ ਹੀ ਚਮਚ ਆਪਾਂ ਨੇ ਅਜਵਾਇਣ ਦੇ ਲੈ ਲਏ, ਦੋ ਚਮਚੇ ਆਪਾਂ ਨੇ ਕਾਲਾ ਨਮਕ ਲੈ ਲਿਆ ਤੇ ਥੋੜ੍ਹੀ ਜਿਹੀ ਆਪਾਂ ਨੇ ਕਾਲੀਆਂ ਮਿਰਚਾਂ ਲੈ ਲਈਆਂ। ਇੱਧਰ ਲੈ ਲਿਆ ਜੀ ਆਪਾਂ ਨੇ ਇੱਕ ਕੜਛੀ ਦੇ ਮੁਤਾਬਕ ਤੇਲ। ਇਹਨੂੰ ਗਰਮ ਕਰ ਲਿਆ। ਗਰਮ ਕਰਕੇ ਹੁਣ ਆਪਾਂ ਨੇ ਥੋੜ੍ਹਾ ਜਿਹਾ ਠੰਡਾ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਇਸ ਵਿੱਚ ਪਾਉਂਦੇ ਆ ਆਮਲੇ। ਲਓ ਜੀ, ਗੈਸ ਦੀ ਫਲੇਮ ਆਪਾਂ ਨੇ ਲੋ ਟੂ ਮੀਡੀਅਮ ਕਰ ਲਈ ਜੀ। ਤੇ ਹੁਣ ਆਪਾਂ ਇਸ ਵਿੱਚ ਇਹ ਵੀ ਪਾ ਦਈਏ। ਥੋੜ੍ਹੀ ਦੇਰ ਇਹਨੂੰ ਹਿਲਾਉਂਦੇ ਆ ਜੀ। ਤੇ ਨਾਲ ਦੀ ਨਾਲ ਹੁਣ ਆਪਾਂ ਨੇ ਇੱਕ ਚਮਚ ਨਮਕ ਦਾ ਪਾ ਲੈਣਾ ਜੀ। ਤੇ ਇੱਧਰ ਆਪਾਂ ਨੇ ਸਿਰਕਾ ਲਿਆ ਹੈ ਜੀ, ਇਹ ਵੀ ਤੁਹਾਨੂੰ ਭੁੱਲ ਗਈ ਸੀ ਦਿਖਾਉਣਾ। ਬਹੁਤ ਜ਼ਿਆਦਾ ਆਪਾਂ ਨੇ ਹਾਈ ਫਲੇਮ ਤੇ ਨਹੀਂ ਪਕਾਉਣਾ, ਥੋੜ੍ਹਾ ਜਿਹਾ ਮੀਡੀਅਮ ਰੱਖਣਾ ਹੈ ਜੀ। ਇੱਥੇ ਆਪਾਂ ਐਡ ਕਰਾਂਗੇ ਜੀ ਇੱਕ ਚਮਚ ਨਮਕ ਦਾ। ਨਮਕ ਤੁਸੀਂ ਆਪਣੇ ਅਕੋਰਡਿੰਗ ਦੇ ਪਾ ਲਿਓ ਜੀ, ਜਿੰਨਾ ਕੁ ਤੁਸੀਂ ਖੱਟਾ ਮਿੱਠਾ ਜਿੰਨਾ ਕੁ ਵੀ ਪਸੰਦ ਕਰਦੇ ਹੋ। ਤੇ ਥੋੜ੍ਹਾ ਜਿਹਾ ਬਰਾਊਨ ਹੋਣ ਦਾ ਵੇਟ ਕਰਦੇ ਹਾਂ ਜੀ। ਥੋੜ੍ਹਾ ਥੋੜ੍ਹਾ ਬਰਾਊਨ ਹੋ ਗਿਆ ਤੇ ਇੱਥੇ ਆਪਾਂ ਇਸ ਵਿੱਚ ਐਡ ਕਰ ਦਾਂਗਾ ਕਰ ਦਾਂਗੇ ਜੀ ਜੀਰਾ। ਜੀਰਾ ਆਪਾਂ ਐਡ ਕਰਨ ਤੋਂ ਬਾਅਦ ਇਸ ਵਿੱਚ ਫਿਰ ਸੁੱਕੇ ਮਸਾਲੇ ਪਾਵਾਂਗੇ ਥੋੜ੍ਹਾ ਜਿਹਾ ਬਰਾਊਨ ਹੋਣ ਤੋਂ ਬਾਅਦ ਜੀ। ਤੇ ਇਨਸਟੈਂਟ ਬਣ ਜਾਂਦਾ ਜੀ, ਬਿਲਕੁਲ ਨਾਲ ਦੀ ਨਾਲ ਹੀ ਆਪਾਂ ਨੇ ਖਾ ਲੈਣਾ ਜੀ ਇਹਨੂੰ। ਤੇ ਥੋੜ੍ਹਾ ਜਿਹਾ ਬਰਾਊਨ ਹੋਣ ਦਾ ਵੇਟ ਕਰਦੇ ਹਾਂ ਜੀ। ਥੋੜ੍ਹਾ ਜਿਹਾ ਆਪਾਂ ਹਿਲਾਉਂਦੇ ਹਾਂ ਜੀ ਇਹਨਾਂ ਨੂੰ। ਜਦੋਂ ਆਪਣੀ ਲਸਣ ਦੀਆਂ ਕਲੀਆਂ ਬਰਾਊਨ ਬਰਾਊਨ ਹੋ ਗਈਆਂ, ਉੱਥੇ ਆਪਾਂ ਨੇ ਗੈਸ ਬੰਦ ਕਰਕੇ ਫਿਰ ਸੁੱਕੇ ਮਸਾਲੇ ਪਾ ਦੇਣੇ ਆ ਜੀ। ਥੋੜ੍ਹੀ ਜਿਹੀ ਫਲੇਮ ਆਪਾਂ ਨੇ ਤੇਜ਼ ਕਰਤੀ ਤੇ ਇੱਥੇ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਪਈ ਹੈ ਜੀ। ਥੋੜ੍ਹੀ ਦੇਰ ਹੋਰ ਹਿਲਾਉਂਦੇ ਆ, ਥੋੜ੍ਹਾ ਥੋੜ੍ਹਾ ਵੇਟ ਕਰਦੇ ਆ ਜੀ ਇਹਦਾ। ਤੇ ਹੁਣ ਇੱਥੇ ਆ ਕੇ ਆਪਾਂ ਨੇ ਫਲੇਮ ਲੋ ਕਰਤੀ ਜੀ। ਤੇ ਇੱਥੇ ਆਪਾਂ ਨੇ ਇਹ ਵਾਲੇ ਮਸਾਲੇ ਆ, ਇਹਨਾਂ ਨੂੰ ਐਡ ਕਰਦੇ ਆ ਜੀ। ਥੋੜ੍ਹੀ ਦੇਰ ਇਹਨੂੰ ਵੀ ਹਿਲਾਉਂਦੇ ਆ ਤਾਂ ਕਿ ਸਾਰੇ ਮਸਾਲੇ ਇੱਕ ਦੂਸਰੇ ਦੇ ਵਿੱਚ ਮਿਕਸ ਹੋ ਜਾਣ। ਉਸ ਤੋਂ ਬਾਅਦ ਫਿਰ ਆਪਾਂ ਸੁੱਕਾ ਮਸਾਲਾ ਪਾਵਾਂਗੇ ਜੀ, ਜਿਸ ਵਿੱਚ ਆਪਾਂ ਨੇ ਸਿਰਫ ਹਲਦੀ ਤੇ ਨਮਕ, ਲਾਲ ਮਿਰਚ ਪਾਉਣੀ ਹੈ ਜੀ। ਨਮਕ ਆਪਾਂ ਪਹਿਲਾਂ ਹੀ ਪਾ ਚੁੱਕੇ ਹਾਂ ਜੀ। ਬਹੁਤ ਹੀ ਇੱਕ ਪਿਆਰੀ ਜਿਹੀ ਖੁਸ਼ਬੂ ਆਉਣ ਲੱਗ ਪਈ ਹੈ ਜੀ।
ਤੇ ਹੁਣ ਆਪਾਂ ਨੇ ਗੈਸ ਕਰਤਾ ਇੱਥੇ ਬੰਦ। ਹੁਣ ਕਰਦੇ ਆ ਇੱਥੇ ਇੱਕ ਚਮਚ ਹਲਦੀ ਤੇ ਇੱਕ ਚਮਚ ਲਾਲ ਮਿਰਚ ਦਾ ਪੂਰਾ ਭਰ ਕੇ ਐਡ। ਇਹਨਾਂ ਨੂੰ ਤਦ ਤੱਕ ਹਿਲਾਵਾਂਗੇ ਜਦ ਤੱਕ ਮਸਾਲੇ ਇੱਕ ਦੂਸਰੇ ਦੇ ਵਿੱਚ ਮਿਕਸ ਨਹੀਂ ਹੋ ਜਾਂਦੇ। ਜੇਕਰ ਆਪਾਂ ਗੈਸ ਨੂੰ ਬੰਦ ਕਰਕੇ ਮਸਾਲੇ ਪਾਵਾਂਗੇ, ਹਲਦੀ ਵਗੈਰਾ, ਤਾਂ ਇਹ ਇੱਕ ਜਲਦੇ ਨਹੀਂ ਹੈ ਜੀ, ਜਿਵੇਂ ਆਪਾਂ ਸੜ ਜਾਂਦੇ ਕਹਿੰਦੇ ਆ ਜੀ। ਤੇ ਇਹਨੂੰ ਬੰਦ ਕਰਕੇ ਗੈਸ ਪਾਓ ਤਾਂ ਸਭ ਤੋਂ ਵਧੀਆ ਹੈ ਜੀ। ਤੇ ਹਲਦੀ ਵਗੈਰਾ ਜ਼ਿਆਦਾ ਨਹੀਂ ਆਪਣੀ ਕੁੜੱਤਣ ਨਹੀਂ ਛੱਡਦੀ, ਫਿਰ ਥੋੜ੍ਹੀ ਜਿਹੀ ਲਾਈਟ ਰਹਿੰਦੀ ਹੈ। ਤੇ ਹੁਣ ਆਪਾਂ ਥੋੜ੍ਹੀ ਦੇਰ ਇਹਨੂੰ ਹਿਲਾਵਾਂਗੇ ਪੰਜ ਮਿੰਟ ਤੱਕ। ਤੇ ਜਿੰਨਾ ਚਿਰ ਨੂੰ ਇਹ ਠੰਡਾ ਹੁੰਦਾ ਹੈ, ਇਸ ਵਿੱਚ ਆਪਾਂ ਨੇ ਵਿਨੇਗਰ ਪਾਉਣਾ। ਮੈਂ ਤੁਹਾਨੂੰ ਇੱਕ ਗੇੜਾ ਆਪਣੀ ਉੱਪਰ ਦਾ ਦਿਖਾਉਂਦੀ ਮੌਸਮ ਦਾ ਕੀ ਹਾਲ ਹੈ ਜੀ। ਤੇ ਇੱਧਰ ਆਪਾਂ ਨੇ ਸਾਰਾ ਕੁਝ ਸੈੱਟ ਕਰਤਾ ਜੀ। ਤੇ ਇੱਧਰ ਜੀ ਸੂਰਜ ਦੇਖੋ ਛੁਪਣ ਵਾਲਾ ਹੈ। ਤੇ ਮਾਹੌਲ ਦੇਖੋ ਜੀ, ਮੌਸਮ ਬਹੁਤ ਸੋਹਣਾ ਹੋਇਆ ਪਿਆ, ਬਹੁਤ ਹੀ ਪਿਆਰਾ ਜਿਹਾ ਮੌਸਮ ਹੋਇਆ ਪਿਆ। ਤੇ ਮੀਂਹ ਦਾ ਹੁਣ ਦੇਖੋ ਕੋਈ ਸੰਭਾਵਨਾ ਨਹੀਂ ਹੈ। ਤੇ ਸਾਹਮਣੇ ਵੀ ਦੇਖੋ ਕਿੰਨੇ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਲੱਗਦੀਆਂ, ਸਾਫ਼ ਸਾਫ਼ ਕਲੀਨ ਕਲੀਨ, ਬਹੁਤ ਵਧੀਆ ਲੱਗ ਰਹੀਆਂ ਜੀ। ਤੇ ਹੁਣ ਮੀਂਹ ਦਾ ਕੋਈ ਅਸਾਰ ਨਹੀਂ। ਹੁਣ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੱਪੜੇ ਸਾਂਭਣੇ ਦੱਸਾਂਗੇ ਜੀ ਵੀ ਕਿਹੜੇ ਕੱਪੜੇ ਕਿਸ ਤਰੀਕੇ ਨਾਲ ਸਾਂਭੇ ਜਾਂਦੇ ਨੇ। ਜੇਕਰ ਵੀਡੀਓ ਦੇ ਵਿੱਚ ਕੱਲ੍ਹ ਨੂੰ ਬਣੇ ਰਹੋ ਤੇ ਤੁਹਾਨੂੰ ਇੱਕ ਵਾਰੀ ਦਿਖਾਵਾਂ। ਦੇਖੋ ਜੀ, ਬਹੁਤ ਸੋਹਣਾ ਹੋ ਗਿਆ ਜੀ ਮਾਹੌਲ। ਤੇ ਫਿਰ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਕਰਿਓ ਤੇ ਪਿਆਰਾ ਜਿਹਾ ਕਮੈਂਟ ਤੇ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਤੇ ਫਿਰ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.